ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ। ਮਾਂ ਗੁਜਰੀ ਦਿਆ ਚੰਨਾ ਤੈਥੋਂ ਸਭ ਜੱਗ ਸਦਕੇ ਜਾਵੇ।
ਓ ਵਿੱਚ ਰਜਾ ਦੇ ਰਾਜੀ ਰਹਿਣਾ, ਮੰਨਣਾ ਉਸ ਦਾ ਭਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓ ਛੋਟੀ ਉਮਰੇ ਪਿਤਾ ਆਪਣਾ, ਛੋਟੀ ਉਮਰੇ ਪਿਤਾ ਆਪਣਾ ਦੇਸ਼ ਦੇ ਲੇਖੇ ਲਾਇਆ। ਬੁਝਿਆ ਦੀਪ ਜੋ ਹਿੰਦੀਆਂ ਦਾ ਸੀ, ਪਾ ਕੇ ਖੂਨ, ਪਾ ਕੇ ਖੂਨ ਜਗਾਇਆ।
ਓ ਜਿਸ ਨੇ ਦੁੱਖਾਂ ਦਰਦਾਂ ਨੂੰ ਲੈ ਹਿਰਦੇ ਵਿੱਚ ਸਮਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓ ਦੱਬੇ ਕੁਚਲੇ ਦੇਸ਼ ਦੇ ਲੋਕੀ, ਦੱਬੇ ਕੁਚਲੇ ਦੇਸ਼ ਦੇ ਲੋਕੀ ਸੀ ਦਹਿਸ਼ਤ ਦੇ ਮਾਰੇ। ਨੀਵੀਆਂ ਜਾਤਾਂ ਵਾਲੇ ਕਹਿ ਕੇ ਜਾਵਣ ਜੋ ਦੁਰਕਾਰੇ।
ਓ ਉਹਨਾਂ ਨੂੰ ਲਾ ਨਾਲ ਕਾਲਜੇ ਉੱਚਿਆਂ ਨਾਲ ਰਲਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓ ਗਿੱਦੜਾਂ ਤਾਈਂ ਸ਼ੇਰ ਬਣਾਇਆ, ਗਿੱਦੜਾਂ ਤਾਈਂ ਸ਼ੇਰ ਬਣਾਇਆ, ਖੰਡੇ ਪੌਲ ਪਿਲਾਈ। ਹੱਕ ਲਈ ਲੜਨਾ, ਦੇਸ਼ ਲਈ ਮਰਨਾ, ਸਾਰੀ ਬਾਤ, ਸਾਰੀ ਬਾਤ ਬਤਾਈ।
ਓ ਸੂਰੇ ਵੀਰ ਬਹਾਦਰ ਨੂੰ ਜਿਸ 1.25 ਲੱਖ ਨਾਲ ਢਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਸਰਸਾ ਨਦੀ ਦੇ ਕੰਢੇ ਉੱਤੇ ਪਿਆ ਪਰਿਵਾਰ ਵਿਛੋੜਾ, ਅੱਖਾਂ ਸਾਹਵੇਂ ਵਿਛੜ ਗਿਆ ਸੀ ਦੋ ਪੁੱਤਰਾਂ ਦਾ ਜੋੜਾ।
ਓ ਜਰਾ ਜਿੰਨਾ ਨਾ ਦਿਲ ਘਬਰਾਇਆ, ਮੰਨਿਆ ਰੱਬ ਦਾ ਭਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓ 40 ਸਿੰਘ ਤੇ ਲਾਲ ਦੋ ਵੱਡੇ, 40 ਸਿੰਘ ਤੇ ਲਾਲ ਦੋ ਵੱਡੇ, ਵਿੱਚ ਚਮਕੌਰ ਦੇ ਆਏ। 10 ਲੱਖ ਦੁਸ਼ਮਣ ਚੌਂ ਪਾਸਿਆਂ ਤੋਂ ਘੇਰੇ ਗੜ੍ਹੀ ਨੂੰ ਪਾਏ।
ਆ 10 ਲੱਖ ਦੁਸ਼ਮਣ ਰੋਕ ਨਾ ਸਕਿਆ, 10 ਲੱਖ ਦੁਸ਼ਮਣ ਰੋਕ ਨਾ ਸਕਿਆ, ਲੰਘ ਗਿਓ ਬਲਵਾਨਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਤਨ ਦਾ ਚੋਲਾ ਲੀਰਾਂ ਹੋਇਆ, ਤਨ ਦਾ ਚੋਲਾ ਲੀਰਾਂ ਹੋਇਆ, ਪਹੁੰਚੇ ਮਾਛੀਵਾੜੇ। ਬੀਆਬਾਨ ਸੀ ਸੰਘਣਾ ਜੰਗਲ, ਹਵਾ ਪੁਰੇ ਦੀ ਠਾਰੇ।
ਥੱਲੇ ਕਾਹੀ ਲੇਫ ਵਿਛਾ ਕੇ,
ਥੱਲੇ ਕਾਹੀ ਲੇਫ ਵਿਛਾ ਕੇ, ਲਾ ਕੇ ਟੀਮ ਸਰ੍ਹਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਓ ਦੇ ਵਰਦਾਨ ਦੇਸ਼ ਨੂੰ ਜਿਸ ਨੇ, ਦੇ ਵਰਦਾਨ ਦੇਸ਼ ਨੂੰ ਜਿਸ ਨੇ, ਜੀਵਨ ਬਹੁਤ ਪਿਆਰਾ। ਇਹ ਜੀਵਨ ਦਾ ਦਾਤਾ ਜਾਣੋ, ਸੋਹਣਾ ਦੇਸ਼, ਸੋਹਣਾ ਦੇਸ਼ ਦੁਲਾਰਾ।
ਓ ਕੀਤਾ ਜੋ ਉਪਕਾਰ ਉਸ ਨੇ, ਕੀਤਾ ਜੋ ਉਪਕਾਰ ਉਸ ਨੇ, ਭੁੱਲ ਪੰਜਾਬ ਨਾ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ, ਕਿਸ ਨੇ ਹੈ ਬਣ, ਕਿਸ ਨੇ ਹੈ ਬਣ ਜਾਣਾ।